ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਮੀਂਹ ਬਹੁਤ ਹੀ ਜ਼ਿਆਦਾ, ਇਹਦਾ ਡਰ ਇਕੱਲੇ ਜ਼ਿਮੀਂਦਾਰ ਭਰਾਵਾਂ ਨੂੰ ਨਹੀਂ, ਸਾਰਿਆਂ ਨੂੰ ਹੀ ਲੱਗਦਾ ਵੀਰੇ, ਕਿਉਂਕਿ ਜ਼ਿਮੀਂਦਾਰ ਭਰਾਵਾਂ ਕੋਲੇ ਫਸਲ ਹੋਊ ਤਾਂ ਸਰਕਲ ਚੱਲੂ ਵੀਰੇ। ਅਤੇ ਜਦੋਂ ਵੀ ਮੀਂਹ ਪਈ ਜਾਂਦਾ ਤਾਂ ਉਹਦਾ ਡਰ ਭਰਾ ਜਿਹਦੇ ਮਕਾਨ ਵਿਚਾਰਿਆਂ ਦੇ ਕੱਚੇ ਆ ਉਹਨਾਂ ਨੂੰ ਵੀ ਲੱਗੀ ਜਾਂਦਾ। ਬਾਕੀ ਕੱਚੇ ਮਕਾਨਾਂ ਦਾ ਤਾਂ ਛੱਡ ਬਈ, ਪੱਕੇ ਪੱਕੇ ਜਿਨ੍ਹਾਂ ਦੇ ਦੋ ਮੰਜ਼ਲੀ ਘਰ ਆ ਨਾ, ਕੱਲ੍ਹ ਮੈਂ ਉਹ ਵੀਡੀਓ 'ਚ ਢਹਿੰਦੇ ਦੇਖਿਆ। ਪਰਮਾਤਮਾ ਮਾੜਾ ਮੋਟਾ ਸਾਡੇ 'ਤੇ ਮਿਹਰ ਕਰ। ਅਸੀਂ ਮੰਨਦੇ ਹਾਂ ਕੁਦਰਤ ਨਾਲ ਅਸੀਂ ਵੀ ਬਹੁਤ ਗਲਤ ਕਰੀ ਜਾਂਦੇ ਅਤੇ ਸਾਡੇ ਨਾਲ ਇਹ ਗਲਤ ਪਰਮਾਤਮਾ ਵੀ ਤਾਂ ਹੀ ਕਰੀ ਜਾਂਦਾ। ਜੇ ਆਪਾਂ ਕਹਿ ਦਈਏ ਨਾ ਆਪਾਂ ਸਹੀ ਹਾਂ, ਆਪਾਂ ਪਰਮਾਤਮਾ ਨੂੰ ਤਾਂ ਗਾਲਾਂ ਕੱਢਣ ਲੱਗ ਜਾਂਦੇ ਹਾਂ ਉਦੋਂ ਹੀ ਵੀ ਪਰਮਾਤਮਾ ਐ, ਪਰਮਾਤਮਾ ਐ, ਅਤੇ ਜਦੋਂ ਆਪਾਂ ਆਪ ਗਲਤ ਕਰਦੇ ਹਾਂ ਉਦੋਂ ਨਹੀਂ ਸੋਚਦੇ ਵੀ ਪਰਮਾਤਮਾ ਲੈਣ ਦੇਣ ਇੱਥੇ ਹੀ ਕਰੂਗਾ। ਅੱਜ ਉਹ ਲੈਣ ਦੇਣ ਕਰਦਾ ਆਪਦਾ। ਜਿਹੜਾ ਆਪਾਂ ਪਰ ਕੁਦਰਤ ਨਾਲ ਕੋਈ ਵੀ ਛੇੜਛਾੜ ਕਰਾਂਗੇ ਨਾ, ਉਹ ਉਲਟਾ ਆਪਣੇ 'ਤੇ ਪਊ ਪਊ। ਕੋਈ ਇਹਦੇ 'ਚ ਤੂੰ ਭਗਤੀ ਕਰ ਲਾ, ਕੁਛ ਕਰ ਲਾ, ਉਹ ਰੋਕ ਨਹੀਂ ਸਕਦਾ, ਕਿਉਂਕਿ ਕੁਦਰਤ ਬਹੁਤ ਵੱਡੀ ਚੀਜ਼ ਹੈ। ਕੁਦਰਤ ਆ ਨਾ ਜਿਹੜੀ ਕੁਦਰਤ, ਆਪਾਂ ਨੂੰ ਜਿਵੇਂ ਬੀਜੋਗੇ ਉਹ ਕੱਟਣਾ ਪਊਗਾ। ਜੇ ਚੰਗਾ ਬੀਜੋਗੇ ਚੰਗਾ ਕੱਟੋਗੇ, ਮਾੜਾ ਬੀਜੋਗੇ ਤੇ ਮਾੜਾ ਕੱਟੋਗੇ। ਇਸ ਕਰਕੇ ਕਹਿਣਾ ਵੀਰੇ, ਆਪਦਾ ਮਾੜਾ ਮੋਟਾ ਆਪਦੇ 'ਤੇ ਕੰਟਰੋਲ ਕਰੋ, ਕੁਦਰਤ ਨਾਲ ਨਾ ਬਾਹਲਾ ਤੁਸੀਂ ਛੇੜਛਾੜ ਕਰੋ, ਕਿਉਂਕਿ ਜਦੋਂ ਆਪਾਂ ਕੁਦਰਤ ਨਾਲ ਬਾਹਲੀ ਛੇੜਛਾੜ ਕਰ ਦਿੰਦੇ ਹਾਂ ਨਾ, ਤਾਂ ਇਹ ਸਮੱਸਿਆਵਾਂ ਆਉਂਦੀਆਂ ਵੱਡੇ ਵੀ। ਹਰ ਵਾਰੀ ਪੰਜਾਬ 'ਚ ਹੜ੍ਹ ਆਉਣ ਲੱਗ ਗਏ ਹਰ ਵਾਰੀ, ਅਤੇ ਆਪਣਾ ਪੰਜਾਬ ਡੁੱਬਦਾ। ਆਪਣਾ ਪੰਜਾਬ ਆਪਣਾ ਪੰਜਾਬ ਕੀ ਸਾਰੇ ਪਾਸੇ ਵੀ, ਸਾਰੇ ਹਿੰਦੁਸਤਾਨ ਦੀ ਗੱਲ ਵੀ ਕਰਾਂ ਤਾਂ ਕੋਈ ਕਿਤੇ ਵੀ ਨੁਕਸਾਨ ਹੁੰਦਾ ਤਾਂ ਭਰਾ ਮਨ ਤਾਂ ਆਪਦਾ ਹੀ ਦੁਖਦਾ, ਕਿਉਂਕਿ ਸਾਰਿਆਂ ਨੂੰ ਆਪਦਾ ਘਰ, ਆਪਦਾ ਘਰ ਬਾਰ ਸਾਰਿਆਂ ਨੂੰ ਵਧੀਆ ਲੱਗਦਾ ਬਈ। ਕੋਈ ਵੀ ਬੰਦਾ ਨਹੀਂ ਚਾਹੁੰਦਾ ਵੀ ਮੈਂ ਘਰ ਘਰ ਛੱਡਾਂ ਜਾਂ ਕੁਛ ਕਰਾਂ। ਬਈ ਯਾਰ ਬਾਈ ਯਾਰ ਗੱਲਾਂ ਤਾਂ ਬਹੁਤ ਆ ਬੋਲਣ ਵਾਸਤੇ, ਮੈਂ ਕਰ ਕੀ ਸਕਦਾ ਯਾਰ, ਕਰ ਕੋਈ ਇਕੱਲਾ ਬੋਲ ਸਕਦਾ, ਜੀ ਤਾਂ ਮੇਰਾ ਵੀ ਕਰਦਾ। ਪਰ ਇੱਕ ਚੀਜ਼ ਹੋਰ ਆ ਵੱਡੇ ਬਈ, ਪਾਣੀ ਖੜਾ, ਪਾਣੀ ਬਈ ਮੀਂਹ ਬਹੁਤ ਜ਼ਿਆਦਾ, ਪਾਣੀ ਨੇ ਖੜਨਾ ਹੀ ਹੈ। ਹਰੇਕ ਬੰਦਾ ਵੀਡੀਓ ਬਣਾ ਲੈਂਦਾ, ਵੀਡੀਓ ਬਣਾ ਕੇ ਖੜ ਜਾਂਦਾ। ਐ ਨਹੀਂ ਕਈ ਚੱਕ ਕੇ ਜਿਹੜਾ ਲਿਫਾਫਾ ਅੜਿਆ ਪਿਆ ਉਹਨੂੰ ਪਾਸੇ ਕਰ ਦਿੰਦੇ, ਪਾਣੀ ਨਿਕਲ ਜੇ। ਹਰ ਬੰਦੇ ਨੂੰ ਵਿਊ ਤੱਕ ਮਤਲਬ ਹੋਇਆ ਪਿਆ ਵੀਰੇ, ਇਕੱਲੇ ਵਿਊ ਤੱਕ ਮਤਲਬ ਨਾ ਰੱਖੋ, ਮਾੜਾ ਮੋਟਾ ਪੰਜਾਬ ਦਾ, ਹਿੰਦੁਸਤਾਨ ਦਾ, ਆਪਦੇ ਏਰੀਏ ਦਾ, ਘਰ ਦਾ ਸੋਚੋ ਵੀ ਜੇ ਪਾਣੀ ਐਂ ਖੜਾ ਰਿਹਾ ਤਾਂ ਭਰਾ ਆਪਣੇ ਨੀਹਾਂ 'ਚ ਵੀ ਵੜ ਸਕਦਾ। ਇਕੱਲੇ ਵਿਊਆਂ ਨੂੰ ਚੱਕੀ ਫਿਰੋ ਜਦੋਂ ਘਰ ਹੀ ਉੱਤੇ ਜਾ ਪਿਆ।
ਐਵੇਂ ਹਰੇਕ ਨੂੰ ਨਿੰਦਣ ਬਹਿ ਜਾਂਦੇ ਜਾਂ ਉਹ ਕਰਨ ਬਹਿ ਜਾਂਦੇ, ਭਾਈ ਇਹ ਵੀ ਚੀਜ਼ ਗਲਤ ਹੋ ਜਾਂਦੀ ਹੈ। ਮੈਂ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਪ੍ਰਮਾਤਮਾ, ਇਹ ਜੋ ਵੀ ਅੱਜ ਤੂੰ ਮੀਂਹ ਪਾਈ ਜਾਂਦਾ, ਪ੍ਰਮਾਤਮਾ ਸਾਡੇ ਤੇ ਮਿਹਰ ਕਰ ਦੇ, ਗਰੀਬਾਂ ਤੇ ਵੀ ਮਿਹਰ ਕਰ, ਅਮੀਰਾਂ ਤੇ ਵੀ ਮਿਹਰ ਕਰ, ਕਿਸਾਨਾਂ ਤੇ ਵੀ ਕਰ, ਜੋ ਵੀ ਮਜ਼੍ਹਬੀ ਸਿੱਖ ਆ ਉਹਨਾਂ ਦੇ ਵੀ ਵਿਚਾਰਾ, ਮਜ਼੍ਹਬੀ ਸਿੱਖਾਂ ਦੇ ਤਾਂ ਜ਼ਿਆਦਾ ਹੀ ਮਿਹਰ ਕਰ, ਕਿਉਂਕਿ ਇਹਨਾਂ ਦੇ ਕਈ ਘਰ ਬਹੁਤ ਹੀ ਜ਼ਿਆਦਾ ਕੱਚੇ ਆ ਵਿਚਾਰਿਆਂ ਦੇ। ਬੇਨਤੀ ਕਰਨਾ ਚਾਹੁੰਦਾ ਪ੍ਰਮਾਤਮਾ, ਬਹੁਤ ਹੀ ਮਤਲਬ ਆਪਦੇ ਮਨ ਨੂੰ ਦੁਖੀ ਜਿਹਾ ਹੁੰਦਾ ਯਾਰ, ਮੈਂ ਗੱਲ ਨੂੰ ਰਿਪੀਟ ਤਾਂ ਕਰੀ ਜਾਂਦਾ ਪਰ ਨਹੀਂ, ਗੱਲ ਉੱਥੇ ਮੁੜ ਤੁੜਾ ਜਾਂਦੀ ਆ ਵੀ ਪ੍ਰਮਾਤਮਾ ਮਾੜੇ ਮੋਟਾ ਮੀਂਹ ਹਟਾ, ਮੀਂਹ ਦੀ ਹਜੇ ਤੱਕ ਬੰਦ ਹੀ ਕਰ ਦੇ ਤੂੰ, ਕੁਛ ਨਹੀਂ ਹੁੰਦਾ। ਬਾਕੀ ਮੈਂ ਇੰਨਾ ਹੀ ਕਹਿਣਾ ਚਾਹੁੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।